ਸਤਿ ਸ਼੍ਰੀ ਅਕਾਲ ਕਿਸਾਨ ਭਰਾਓ, ਸਵਾਗਤ ਕਰਦੇ ਹਾਂ ਕਾਕਾ ਜੀ ਸੋਲਰ Ganesh Tubewell Store ਮੰਡੀ ਡੱਬਵਾਲੀ ਤੋਂ। ਪਿੰਡ ਪਹੁੰਚੇ ਜੀ ਅੱਜ ਘੁਮਿਆਰਾ ਵਿਖੇ ਤੇ ਆਪਣੇ ਕਿਸਾਨ ਭਰਾ ਕਾਕਾ ਸਿੰਘ ਜੀ ਦੇ ਤਿੰਨ ਐਚ ਪੀ ਦਾ ਆਪਣੇ ਸਰਤਾਜ ਮਾਡਲ ਆਇਆ ਜੀ, ਜੋ ਕਿ ਬਹੁਤ ਹੀ ਹੈਵੀ ਤੇ ਬਹੁਤ ਸੋਹਣਾ ਸਟਰਕਚਰ ਲੱਗਿਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤਾਂ ਆਪਣੇ ਕੋਲ ਫੋਨ ਕੀਤਾ ਜੀ ਆਪਣੇ ਕਿਸਾਨ ਭਰਾ ਕਾਕਾ ਜੀ ਨੇ, ਦੱਸਿਆ ਉਹਨਾਂ ਨੇ ਵੀ ਆਓ ਭਾਈ ਇੱਕ ਵਾਰੀ ਸਾਡੀ ਮੋਟਰ ਤੇ ਸਾਡੀ ਵੀ ਇੱਕ ਵੀਡੀਓ ਬਣਾ ਕੇ ਜਾਓ ਸੋਹਣੀ ਜੀ, ਜੋ ਵੀ ਅਸੀਂ ਆਪਦੇ ਰਿਸ਼ਤੇਦਾਰਾਂ ਨੂੰ, ਆਪਦੇ ਭੈਣ ਭਰਾਵਾਂ ਨੂੰ, ਆਂਢ ਗੁਆਂਢ ਨੂੰ ਦਿਖਾ ਸਕੀਏ ਵੀ ਭਾਈ ਇੱਥੋਂ ਮੋਟਰ ਅਸੀਂ Ganesh Tubewell Store ਤੋਂ ਮੋਟਰ ਲਵਾਈ ਹੈ ਕਾਕਾ ਜੀ ਸੋਲਰ ਤੋਂ, ਤਾਂ ਸਾਡਾ ਬੜਾ ਮਨ ਖੁਸ਼ ਹੈਗਾ। ਤਾਂ ਵੇਖੋ ਜੀ, ਸਾਡਾ ਵੀ ਬੜਾ ਮਨ ਖੁਸ਼ ਹੁੰਦਾ ਜਦੋਂ ਕਿਸਾਨ ਭਰਾ ਖੁਸ਼ ਹੋ ਕੇ ਬੁਲਾਉਂਦਾ ਆਪ ਹੀ। ਤਾਂ ਅੱਜ ਆਏ ਆਂਗੇ, ਉਹਨਾਂ ਨੂੰ ਮਿਲਦੇ ਆਂਗੇ, ਆਓ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆਂਗੇ, ਉਹਨਾਂ ਜ਼ਬਾਨੀ ਸੁਣਾਉਣੇ ਆਂਗੇ ਉਹਨਾਂ ਨੂੰ ਕਿਸ ਤਰ੍ਹਾਂ ਲੱਗਿਆ, ਜੋ ਕਿ ਆਪਣਾ ਦੁਕਾਨ ਕੰਨਿਓ ਕਾਕਾ ਜੀ ਬਾਈ ਕੋਲੋਂ ਵਾਅਦਾ ਕੀਤਾ ਗਿਆ ਸੀ, ਵਾਅਦੇ ਤੇ ਖਰਾ ਉਤਰੇ ਨੇ। ਤਾਂ ਉਹ ਮਿਲਾਉਣੇ ਆ ਤੁਹਾਨੂੰ ਉਹਨਾਂ ਨਾਲ। ਹਾਂਜੀ, ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਜੀ, ਸਵਾਗਤ ਕਰਦੇ ਆਂਗੇ ਸਾਡੇ ਗਣੇਸ਼ ਟਿਊਬ ਚੈਨਲ ਤੇ।
ਹਾਂਜੀ
ਤਾਂ ਤੁਸੀਂ ਪਲੀਜ਼ ਇੱਕ ਬੇਨਤੀ ਹੈ, ਆਪਣਾ ਵਾਟਰ ਲੈਵਲ ਕਿੰਨੇ ਫੁੱਟ ਤੇ ਹੈ ਜੀ ਤੇ ਕਿੰਨਾ ਟਾਈਮ ਹੋ ਗਿਆ ਮੋਟਰ ਲਵਾਈ ਨੂੰ ਤੇ ਕਿਸ ਤਰ੍ਹਾਂ ਤੁਹਾਨੂੰ ਆਪਣੇ ਜੋ ਵੀ ਕਾਕਾ ਬਾਬੂ ਜੀ ਨੂੰ ਵਾਅਦਾ ਕੀਤੇ ਹੋਇਆ, ਤੁਹਾਨੂੰ ਕੰਮ ਕਿਸ ਤਰ੍ਹਾਂ ਲੱਗਿਆ, ਥੋੜਾ ਚਾਨਣਾ ਪਾਉਂਗੇ, ਦੱਸੋਗੇ ਜੀ?
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਅੱਜ ਚੌਥਾ ਦਿਨ ਹੋ ਗਿਆ ਜੀ ਮੋਟਰ ਚੱਲਦੀ ਨੂੰ, ਤੇ ਖੂਹ ਸਾਡੇ ਕੋਲੇ ਪਹਿਲਾਂ ਦਾ ਹੀ ਲੱਗਿਆ ਹੋਇਆ ਸੀਗਾ ਜੀ, ਤੇ ਹੁਣ ਕਨੈਕਸ਼ਨ ਆ ਸੋਲਰ ਸਿਸਟਮ ਹੁਣ ਲਵਾਇਆ ਜੀ, ਤੇ ਬਹੁਤ ਵਧੀਆ ਚੱਲ ਰਿਹਾ ਜੀ।
ਹਾਂਜੀ।
ਜੋ ਵਾਅਦਾ ਕਰਿਆ ਸੀਗਾ ਤੁਹਾਡੇ ਸਾਹਮਣੇ ਪਾਣੀ ਚੱਲ ਰਿਹਾ ਜੀ, ਤੇ ਉਹ ਤੁਸੀਂ ਵੀ ਦੇਖੋ। ਤੇ ਬਾਕੀ ਜਿਹੜਾ ਇਹ ਸਰਤਾਜ ਮਾਡਲ ਲਵਾਇਆ ਜੀ, ਇਹ ਸਭ ਤੋਂ ਵਧੀਆ ਸਾਨੂੰ ਪਸੰਦ ਆਇਆ। ਇਹ ਮਾਡਲ ਅੱਜ ਕਹਿ ਕੇ ਲਵਾਇਆ ਜੀ, ਤੇ ਕੋਈ ਕਮੀ ਨਹੀਂ ਇਹਦੇ 'ਚ। ਸਾਡੇ ਬਹੁਤ ਹੀ ਮਨ ਪਸੰਦ ਹੋਇਆ ਜੀ, ਮਨ ਖੁਸ਼ ਹੋ ਗਿਆ ਜੀ ਚਾਲੂ ਕਰਕੇ ਮੋਟਰ ਨੂੰ ਜੀ। ਹਾਂਜੀ,
ਤੇ ਵਾਟਰ ਲੈਵਲ ਕਿੰਨੇ ਕੁ ਫੁੱਟ ਤੇ ਸੀ ਆਪਣੇ ਜੀ?
ਵਾਟਰ ਲੈਵਲ ਆਪਣੇ ਜੀ ਅੱਠ ਤੋਂ ਤਕਰੀਬਨ ਦਸ ਕੁ ਫੁੱਟ ਤੇ ਪਾਣੀ ਹੈ ਜੀ।
ਦਸ ਫੁੱਟ ਤੇ ਜੀ।
ਹਾਂਜੀ ਹਾਂਜੀ,
ਤਾਂ ਚਾਰ ਇੰਚੀ ਪਾਣੀ ਪੂਰਾ ਪ੍ਰੈਸ਼ਰ ਦਾ ਮਿਲ ਰਿਹਾ, ਵਧੀਆ ਸੋਹਣਾ ਲੱਗਿਆ ਜੀ।
ਹਾਂ ਹਾਂ, ਚਾਰ ਇੰਚੀ ਪਾਣੀ ਸਹੀ ਚੱਲੀ ਜਾਂਦਾ ਜੀ।
ਹਾਂਜੀ।
ਹਾਂਜੀ, ਆ ਬਾਈ ਹੋਰਾਂ ਨੂੰ ਉਧਰ ਵੀ ਦਿਖਾ ਦਿਓ, ਪਾਣੀ ਚੱਲਦਾ ਹੀ ਦਿਖਾ ਦਿਓ ਜੀ ਭਲਾ ਦੀ।
ਖਾਸ ਪਾਣੀ ਦਿਖਾ ਦਿੰਦੇ
ਹਾਂ
ਪਾਣੀ ਵਿਖਾ ਦਿਓ ਚੱਲਦਾ ਜੀ।
ਜ਼ਰੂਰ ਜੀ, ਪਾਣੀ ਦਿਖਾ ਦਿੰਦੇ ਆ ਜੀ।
ਹਾਂਜੀ, ਤੁਹਾਡੇ ਸਾਹਮਣੇ ਹੀ ਆ ਸਾਰੀ ਸੰਗਤ ਦੇ।
ਤੇ ਖਾਲਸਾ ਜੀ, ਬਾਕੀ ਤੁਹਾਡੇ ਤੋਂ ਤੁਹਾਡੇ ਵਿਚਾਰ ਕੀ ਨੇ ਜੀ? ਕਿਵੇਂ ਲੱਗਿਆ ਜਿਹੜਾ ਤੁਸੀਂ ਦੇਖਿਆ ਜੀ ਮੋਟਰ ਲੱਗੀ, ਆਪਣਾ ਸਮਾਨ ਜੋ ਵੀ ਸਟਰਕਚਰ ਵਗੈਰਾ ਜਾਂ ਆਪਣੇ ਪਾਣੀ?
ਅਸੀਂ ਇੱਥੋਂ ਜੋ ਸ- ਬੋਰ ਵੇਖੇ ਲੱਗੇ, ਸੋਲਰ ਸਿਸਟਮ ਵੇਖਿਆ, ਸਾਨੂੰ ਦੱਸ ਪਈ ਕਾਕਾ ਸਿੰਘ ਦੀ ਕਾਕੇ ਦੀ ਦੁਕਾਨ ਤੇ ਗਏ ਗਣੇਸ਼ ਵਾਲਿਆਂ ਦੇ, ਉਹਨਾਂ ਨੇ ਸਾਨੂੰ ਗੱਲਾਂ ਦੱਸੀਆਂ, ਸਾਡੇ ਦਿਮਾਗ 'ਚ ਆ ਗਈਆਂ।
ਹਾਂਜੀ ਜੀ। ਹਾਂਜੀ
ਸਾਨੂੰ ਇਹ ਸਾਰਾ ਜਿ- ਭਾਰ ਦਾ ਦੱਸਿਆ, ਵਜਨ ਵੀ ਇੰਨਾ ਆਪਾਂ ਵਜਨ ਲਾਵਾਂਗੇ, ਪੋਲ ਦਾ ਇੰਨਾ ਵਜਨ ਹੈ, ਸਾਰੇ ਵਧੀਆ ਸਮਾਨ ਲਾਵਾਂਗੇ।
ਹਾਂਜੀ।
ਉਹ ਸਮਾਨ ਲਾਇਆ ਸਾਨੂੰ ਇਹਨਾਂ ਨੇ ਤਿੰਨ ਸਾਢੇ ਤਿੰਨ ਇੰਚੀ ਪਾਣੀ ਆਖਿਆ ਸੀ, ਸਾਡਾ ਪਾਣੀ ਚਾਰ ਇੰਚੀ ਬਣਿਆ।
ਚਾਰ ਇੰਚ ਪੂਰਾ ਪ੍ਰੈਸ਼ਰ ਦਾ ਸੋਹਣਾ ਪਾਣੀ ਬਣਿਆ ਜੀ।
ਹਾਂ, ਚਾਰ ਇੰਚੀ ਪੂਰਾ ਪ੍ਰੈਸ਼ਰ ਦਾ ਪਾਣੀ ਬਣਿਆ ਜੀ।
ਜੋ ਵੀ ਤੁਹਾਡੇ ਉੱਥੇ ਗਿਆ ਨੂੰ ਜੋ ਸਮਾਨ ਦੱਸਿਆ, ਉਹ ਸਮਾਨ ਦੇ ਮੁਤਾਬਕ ਖਰੇ ਉਤਰੇ ਨੇ?
ਸਾਨੂੰ ਹਾਂ, ਖਰੇ ਉਤਰੇ, ਸਾਨੂੰ ਉਹੀ ਸਮਾਨ ਦਿੱਤਾ ਜੀ, ਉਹੀ ਸਾਰਾ ਕੁਛ।
ਹਾਂਜੀ, ਉਹ ਉਹ ਹੀ ਸਮਾਨ ਲਾਇਆ ਜੀ। ਹਾਂਜੀ ਹਾਂਜੀ
ਤੇ ਹੋਰ ਕਿਸਾਨ ਭਰਾਵਾਂ ਨੂੰ ਤੁਸੀਂ ਆਪਣੇ ਪਿੰਡ ਦੇ ਵਿੱਚ ਜਿਸ ਤਰ੍ਹਾਂ ਮ- ਮੋਟਰਾਂ ਲੱਗੀਆਂ ਤੇ ਉਹਨਾਂ ਨੂੰ ਜਾਂ ਆਪਣੇ ਹੋਰ ਜੋ ਦੇਖ ਰਹੇ ਨੇ ਕਿਸਾਨ ਭਰਾ, ਉਹਨਾਂ ਨੂੰ ਕੀ ਦੱਸਣਾ ਚਾਹੋਗੇ ਮੋਟਰ ਆਪਣੀ ਦੁਕਾਨ ਬਾਰੇ ਜੀ?
ਹਾਂਜੀ, ਅੱਜ ਤਾਂ ਇਹੀ ਦੱਸਣਾ ਚਾਹਾਂਗੇ ਵੀ ਕਾਕਾ ਜੀ ਤੋਂ ਹੀ ਲਵਾਓ ਸਾਰੇ, ਜੋ ਗੱਲ ਕਹਿੰਦੇ ਆ ਉਹ ਪੂਰੀ ਨਿਭਾਉਂਦੇ ਆ ਤੇ ਸਾਡੇ ਨਾਲ ਵੀ ਪੂਰੇ ਨਿਭਾਈ ਆ ਗੱਲ ਜੀ, ਤੇ ਬਹੁਤ ਵਧੀਆ ਪਾਣੀ ਬਣਿਆ। ਤੇ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਵੀ ਆਪਦਾ ਸਾਰੇ ਚੈੱਕ ਕਰਕੇ ਸਾਡੇ ਮਗਰ ਵੀ ਨਾ ਲੱਗ ਕੇ ਤੁਸੀਂ ਦੇਖੋ, ਸਾਡੀ ਮੋਟਰ ਚੱਲਦੀ ਆ ਕੇ ਦੇਖੋ, ਫਿਰ ਜਿੱਥੋਂ ਮਰਜ਼ੀ ਲਵਾਓ।
ਹਾਂਜੀ, ਆਹ ਗੱਲ ਥੋੜੀ ਜਮਾਂ ਸਹੀ ਹੈ ਗੱਲ ਜੀ।
ਹਾਂ ਹਾਂ, ਅਸੀਂ ਵੀ
ਵੀ
ਆਪਦੇ ਮਨ ਦੀ ਤਸੱਲੀ ਕਰਕੇ ਫੇਰ ਲਵਾਓ ਜੀ।
ਸਿਫਾਰਸ਼ ਨਹੀਂ ਕਰਦੇ ਵੀ ਤੁਸੀਂ ਇਹਨਾਂ ਤੋਂ ਹੀ ਲਵਾਓ, ਪਰ ਤੁਸੀਂ ਆ ਸਾਰੀਆਂ ਮੋਟਰਾਂ ਚੱਲਦੀਆਂ ਦੇਖੋ, ਇੱਕ ਦੋ ਦਿਨ ਦਾ ਟਾਈਮ ਕੱਢ ਕੇ ਜਿਹੜੇ ਭਰਾ ਨੇ ਲਵਾਉਣਾ ਹੈਗਾ ਆਪਦੀ ਤਸੱਲੀ ਕਰਕੇ ਫੇਰ ਦੇਖੋ ਵੀ ਕਿਹੜੀ ਮੋਟਰ ਸਹੀ ਚੱਲ ਰਹੀ ਆ, ਉੱਥੋਂ ਲਵਾਓ।
ਹਾਂਜੀ, ਤਸੱਲੀ ਜੀ। ਹਾਂਜੀ, ਉੱਥੋਂ ਲਵਾਓ ਜੀ।
ਹਾਂ, ਪਰ ਅੱਜ ਤਾਂ ਕਾਕਾ ਜੀ ਤੋਂ ਲਵਾਈ ਆ ਜੀ, ਸਾਡੇ ਤਾਂ ਬਹੁਤ ਮਨ ਖੁਸ਼ ਹੋਇਆ ਜੀ। ਬਸ ਠੀਕ ਆ ਜੀ, ਅੱਜ ਤਾਂ ਇੰਨੀ ਗੱਲ ਕਹਿੰਦੇ ਆ ਜੀ।
ਬਾਕੀ ਕਿਸਾਨ ਭਰਾਵਾਂ ਨੇ ਦੱਸਣਾ ਚਾਹੁੰਦੇ ਆਪਣੇ ਨੇ ਜੀ, ਬਾਜ਼ਾਰ ਵਿੱਚ ਜੋ ਰੇਟ ਦੇਖੋ ਜੀ ਇੱਕ ਲੱਖ ਪੰਜ ਸੌ ਤੋਂ ਸਟਾਰਟ ਹੁੰਦੇ ਆ ਜੀ।
ਹਾਂਜੀ ਹਾਂ ਹਾਂਜੀ, ਇਹਨਾਂ ਨੇ ਵੀ ਸਾਨੂੰ ਕਿਹਾ ਸੀ ਇੱਕ ਲੱਖ ਤੋਂ ਪੰਜ ਪੰਜ ਹਜ਼ਾਰ ਤੋਂ
ਵੇਖੋ ਜੀ,
ਇੱਕ
ਚਾਲੂ ਹੁੰਦਾ ਜੀ।
ਜਿਹੜੇ ਪੰਜ ਸੌ
ਲੱਖ ਪੰਜ ਸੌ ਤੋਂ,
ਹਾਂ, ਪੰਜ ਸੌ ਤੋਂ।
ਤੋਂ ਜੀ,
ਹਾਂਜੀ ਹਾਂਜੀ
ਹਾਂ, ਇੱਕ ਲੱਖ ਪੰਜ ਸੌ ਦਾ।
ਜਿਹੜੇ ਜਿਹੜੇ ਮਾੜਾ ਸਮਾਨ ਆ ਨਾ ਜੀ, ਇਹਨਾਂ ਦੀ ਲਾਈਫ ਬਹੁਤ ਘੱਟ ਹੁੰਦੀ ਹੈ ਜੀ।
ਹਾਂਜੀ ਹਾਂ ਹਾਂਜੀ
ਇੱਕ ਵਾਰ ਧਾਰ ਅ, ਕਿਸਾਨ ਨੂੰ ਕੀ ਦੁਕਾਨਦਾਰ ਧਾਰ ਮਾਰ ਕੇ ਦਿਖਾ ਦਿੰਦਾ, ਵੇਖੋ ਜੀ ਬਾਜੀ ਵਾ ਪਾਣੀ ਬਣ ਗਿਆ, ਬਹੁਤ ਸੋਹਣਾ ਪਾਣੀ ਬਣਿਆ।
ਹਾਂਜੀ
ਕਿਸਾਨ ਕਈ ਪਾਣੀ ਨੂੰ ਵੇਖ ਕੇ ਖੁਸ਼ ਹੁੰਦਾ, ਪਰ ਵੇਖੋ ਜੀ ਜੇਕਰ ਅਸਲ ਆਪਾਂ ਪੱਚੀ ਸਾਲ ਵੇਖਣਾ ਹੈ ਤਾਂ ਜੀ ਸਮਾਨ ਤਾਂ ਆਪਣਾ ਨਾਲ ਹੈਵੀ ਲੱਗੂਗਾ, ਮੰਨ ਕੇ ਚੱਲੋ ਜੀ ਸਟੈਂਡ ਹੈਵੀ ਹੋਊਗਾ।
ਹਾਂਜੀ ਹਾਂਜੀ। ਫੇਰ ਆ ਰੋਜ਼ ਹਨੇਰੀ ਬੁੱਲਾ ਆਉਂਦਾ ਜੀ, ਖੇਤ 'ਚ ਖੇਤ 'ਚ ਰਹਿਣਾ ਜੀ ਇਸ ਸਮਾਨ ਨੇ, ਪਤਾ ਨਹੀਂ ਕਿੰਨਾ ਤੂਫਾਨ ਤੇਜ਼ ਆ ਸਕਦਾ, ਕਿੰਨਾ ਜ਼ਿਆਦਾ ਆ ਸਕਦਾ ਜੀ।
ਹਾਂਜੀ, ਖੇਤ 'ਚ ਰਹਿਣਾ ਜੀ,
ਆਪਣਾ ਇਹ ਸਮਾਨ ਜਦੋਂ ਟੁੱਟ ਗਿਆ, ਖਿੱਲਰ ਗਿਆ, ਤੇ ਫਿਰ ਆਪਣੇ ਪੱਲੇ ਕੀ ਰਹੂਗਾ ਜੀ?
ਤਾਂ ਫਿਰ ਆਪਣੇ ਪਾਣੀ ਕਿੱਥੇ ਹੋਏ ਪੱਲੇ ਰਹੂਗਾ।
ਆਪਣੀ ਸਾਰੀ ਕੀਮਤੀ ਇਹਦੀ ਹੈ ਜੀ ਸਾਰੀ।
ਹਾਂਜੀ, ਬਿਲਕੁਲ ਜੀ,
ਇਹ ਇਹ ਵਧੀਆ ਲਵਾਓ ਜੀ, ਆਪਾਂ ਤਾਂ ਇਹ ਕਹਿੰਦੇ ਆ ਸਾਰੇ ਭਰਾਵਾਂ ਨੂੰ ਵੀ ਇਹ ਆਪਣਾ ਸਮਾਨ ਵਧੀਆ ਲਵਾਓ ਜੀ।
ਵਧੀਆ ਲਵਾਓ ਜੀ ਪਾਣੀ ਜੇਕਰ ਆਪਾਂ ਅਸਲ ਪੱਚੀ ਸਾਲ ਵਰਤਣਾ ਜੀ।
ਹਾਂਜੀ ਹਾਂਜੀ, ਇਹ ਤਕਰੀਬਨ ਦੋ ਕੁਆਂਟਲ ਦੇ ਵੇਟ ਚ ਹੈਗਾ ਜੀ ਸਾਡਾ ਜਿਹੜਾ ਸਟੈਂਡ ਆ।
ਦੋ ਕੁਇੰਟਲ ਹੈ ਜੀ।
ਹਾਂਜੀ, ਦੋ ਕੁਆਂਟਲ ਦੇ ਵੇਟ ਚ ਹੈਗਾ।
ਹਾਂਜੀ, ਤੇ ਬਾਜ਼ਾਰ ਵਿੱਚ ਲੱਗ ਰਿਹਾ ਜੀ ਇੱਕ ਲੱਖ ਤੀਹ ਤੋਂ ਪੈਂਤੀ ਕਿਲੋ ਦੇ ਜੀ।
ਹਾਂਜੀ ਹਾਂ
ਜੇਕਰ ਸਮਾਨ ਹੈਵੀ ਹੈ ਤਾਂ ਫੇਰ ਹੀ ਉਹ ਅਸਲ ਚੱਲੂਗਾ ਜੀ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਇਹ ਜਿਹੜਾ ਪੋਲ ਦੀ ਲੰਬਾਈ ਹੈ ਜੀ, ਆਮ ਤਾਂ ਹੈਗੀ ਸੱਤ ਅੱਠ ਫੁੱਟ ਜੀ, ਇਹਦੀ ਪੋਲ ਦੀ ਲੰਬਾਈ ਹੈ ਦਸ ਫੁੱਟ ਜੀ।
ਹਾਂਜੀ, ਦਸ ਫੁੱਟ ਜੀ। ਬਾਕੀ
ਪੰਜ ਫੁੱਟ
ਹਾਂ,
ਕਿਸਾਨ ਜਿਵੇਂ ਥੱਲੇ ਮਰਜੀ ਖੜ ਕੇ ਖੜਾ ਰਵੇ।
ਧਰਤੀ ਤਾਂ ਜੀ, ਪੰਜ ਫੁੱਟ ਮੰਨ ਲਓ ਬਾਹਰ ਹੈ ਜੀ,
ਪੂਰਾ ਮੀਟਰ ਨਾਲ ਅਸੀਂ ਮਿਣ ਕੇ ਪੰਜ ਫੁੱਟ ਦਾ ਖੱਡਾ ਪੱਟ ਕੇ ਜੀ ਦੱਬਿਆ ਆ, ਤੇ ਹੁਣ ਇੰਨਾ ਉੱਚਾ ਫੇਰ ਵੀ
ਹਾਂਜੀ,
ਪੰਜ ਫੁੱਟ ਤਾਂ ਰਹਿ ਗਿਆ ਜੀ।
ਖੜਾ ਜੀ। ਹਾਂਜੀ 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 ਭਾਈ।
ਪੰਜ ਫੁੱਟ ਥਾਂ ਰਹਿ ਗਿਆ ਜੀ। ਚਲੋ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਮਨ ਖੁਸ਼ ਹੋ ਜਾਂਦਾ ਜੇ ਕਰ ਆ ਕੇ ਕਿਸਾਨ ਭਰਾ ਨੂੰ ਮਿਲਦੇ, ਅੱਗੋਂ ਕਿਸਾਨ ਭਰਾ ਵੀ ਖੁਸ਼ ਮਿਲਦੇ ਆ
ਹਾਂਜੀ,
ਹਾਂਜੀ।
ਜੀ।
ਬਾਕੀ ਉਧਰ ਮੋਟਰ ਬੰਨੀ ਵੀ ਚੱਲਦੀ ਵਿਖਾ ਦਿਓ ਜੀ।
ਮੋਟਰ ਕੰਨੀ ਚੱਲਦੀ ਦਿਖਾ ਦਿੰਦੇ ਆ ਜੀ।
ਹਾਂ, ਦਿਖਾ ਦਿਓ, ਪਾਣੀ ਵੀ ਦਿਖਾ ਦਿਓ ਜੀ, ਸਾਰੇ ਭਰਾਵਾਂ ਨੂੰ ਪਤਾ ਲੱਗ ਜੇ।
ਤਾਂ ਤੁਸੀਂ ਦੇਖ ਸਕਦੇ ਕਿਸਾਨ ਭਰਾ, ਤੁਹਾਨੂੰ ਦਿਖਾਣੇ ਆ ਜੀ।
ਹਾਂ
ਪੂਰਾ ਵਧੀਆ ਸੋਹਣਾ ਚਾਰ ਇੰਚੀ ਪਾਣੀ ਬਣਿਆ ਜੀ ਪ੍ਰੈਸ਼ਰ ਦਾ।
ਹਾਂਜੀ
ਦੇਖੋ ਕਿਸਾਨ ਭਰਾ ਆਪਾਂ ਨੂੰ ਵਾਰ-ਵਾਰ ਤੁਹਾਡੇ ਸਾਹਮਣੇ ਦੱਸ ਰਹੇ ਨੇ ਜੀ।
ਹਾਂ ਹਾਂਜੀ
ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ ਜੀ।
ਹਾਂਜੀ
Ganesh Tubewell Store, ਮੰਡੀ ਡੱਬਵਾਲੀ, ਕਾਕਾ ਦੀ ਦੁਕਾਨ ਹੈ, ਰੇਲਵੇ ਲਾਈਨ ਤੇ ਬਿਲਕੁਲ ਥੱਲੇ ਜੀ। ਤਾਂ ਧੰਨਵਾਦ, ਮਿਲਦੇ ਜੀ ਅਗਲੀਆਂ ਮੋਟਰਾਂ ਤੇ ਜੀ।
ਹਾਂਜੀ।